ਲਓ ਜੀ, ਪੈਲੀ ਬਣ ਗਈ ਸਾਰੀ ਵਾਹਤੀ, ਲਾਣਾ ਪਾਣੀ, ਉੱਤੋਂ ਆ ਗਿਆ ਬੱਦਲ, ਮੀਂਹ ਵੀ। ਬਸ ਮੁੰਜੀ ਲੱਗ ਜਾਣੀ ਮਿੰਟੋ ਮਿੰਟੀ। ਧੰਨ ਗੁਰੂ ਨਾਨਕ ਪਾਤਸ਼ਾਹ ਕਰੀਂ ਮਿਹਰ। ਲੱਗੇ ਆਂ ਪਾਣੀ ਛੱਡਣ ਝੋਨਾ ਲਾਉਣ ਲਈ। ਲਾਈਟ ਲੂਟ ਵਧੀਆ ਚੱਲਦੀ ਰਵੇ, ਕੋਈ ਪ੍ਰੋਬਲਮ ਨਾ ਆਵੇ। ਤਾਂ ਬਹਾਨਾ ਲੱਗਦਾ ਨਹੀਂ। ਲੱਗ ਗਿਆ, ਲੱਗ ਗਿਆ। ਧੰਨ ਗੁਰੂ ਨਾਨਕ। ਇਹ ਕਿੱਥੋਂ ਡਿੱਗਦਾ ਕਰਮਾਂ ਵਾਲਿਆ। ਓ ਵਾਹਿਗੁਰੂ ਜੀ। ਚੱਲ ਗਏ ਭਰ ਕੇ ਖਾਲ। ਰੱਖੀਂ ਸੁੱਖ ਮਾਲਕਾ। ਚਾਰ ਚੁਫੇਰੇ ਲੱਗ ਗਈਆਂ ਨੇ ਮੁੰਜੀਆਂ, ਆਹ ਮੇਰੀ ਰਹਿ ਗਈ ਹੈ। ਭਈਏ ਮਿਲੇ ਨਹੀਂ ਸਨ, ਕੋਈ ਝੱਜਣ ਸੀ, ਜਿਹਨੇ ਟਾਈਮ ਵਾਹਵਾ ਲਾਤਾ। ਪੈਲੀ ਬਣਾਉਣ ਤੇ ਲੱਗ ਗਿਆ ਟਾਈਮ ਚੋਖਾ। ਚੱਲ, ਜੋ ਹੁੰਦਾ ਠੀਕ ਹੀ ਹੁੰਦਾ। ਹੁਣ ਲੱਗ ਜੂ ਖੁੱਲ੍ਹੇ ਪਾਣੀ 'ਚ ਝੋਨਾ, ਉੱਤੋਂ ਪੈ ਗਿਆ ਮੀਂਹ ਤੇ ਚੱਲ ਪਊ ਨਾਲ ਦੀ ਨਾਲ। ਨਾਲੇ ਮਿਲ ਜਾਣਗੇ ਭਈਏ। ਬਾਕੀ ਭਈਆਂ ਦਾ ਵੀ ਬੜਾ ਔਖਾ ਰਿਹਾ। ਲਾਈਟ ਚੱਲਦੀ ਰਹੀ ਏ 24 ਘੰਟਿਆਂ ਵਾਂਗੂ।
ਭਈਏ ਮਿਲੇ ਨਹੀਂ ਐਤਕੀਂ। ਜਿਹਦੀ ਮੋਟਰ ਤੇ ਜਿਹਨੇ ਬਹਾਏ ਸਨ, ਅਗਲਾ ਆਂਹਦਾ ਮੇਰੀ ਲਾਓ, ਉਹ ਪਾਣੀ ਤੇ ਪਾਣੀ ਛੱਡੀ ਜਾਂਦੇ ਹਨ। ਹੁਣ ਲਾਈਟ ਚੱਲਣ ਲੱਗੀ 8 ਘੰਟੇ। ਹੁਣ ਜਿਹੜੀ ਲੱਗੀ ਏ, ਉਹਦੇ 'ਚ ਹੀ ਪਾਣੀ ਪੂਰਾ ਹੋਏਗਾ ਮਸਾਂ। ਤੇ ਹੁਣ ਭਈਏ ਲਾ ਲੈਣਗੇ। ਜੋ ਹੁੰਦਾ ਵਧੀਆ ਹੁੰਦਾ।